ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਤੁਹਾਨੂੰ ਅਸੀਂ ਸੌਖਾ ਜਿਹਾ ਡਿਜ਼ਾਈਨ ਦੱਸਦੇ ਹਾਂ ਕੋਟੀ ਸਵੈਟਰ ਦਾ, ਜੈਕਟ ਦਾ। ਤੇ ਕਿਸੇ ਭੈਣ ਨੇ ਸਾਨੂੰ ਕਿਹਾ ਸੀਗਾ ਵੀ ਸੌਖਾ ਜਿਹਾ ਡਿਜ਼ਾਈਨ ਦੱਸੋ, ਤੇ ਸਾਡੇ ਫੋਨ 'ਚ ਨਾ ਪ੍ਰੋਬਲਮ ਆ ਗਈ ਤੇ ਵੀਡੀਓ ਕੱਲ੍ਹ ਅਸੀਂ ਡਿਲੀਟ ਕਰਨੀ ਪਈ ਸਾਨੂੰ, ਵੀਡੀਓ ਪੈ ਨਹੀਂ ਰਹੀ। ਤੇ ਛੋਟੀ ਜਿਹੀ ਵੀਡੀਓ ਬਣਾਵਾਂਗੇ, ਤੇ ਤੁਸੀਂ ਇਹ ਨਾ ਕਿਹੋ ਵੀ ਅਸੀਂ ਹੋਰ ਨਹੀਂ ਦੱਸ ਸਕਦੇ ਵੀ ਹੋਰ ਜੈਕਟ 'ਤੇ ਜਾਂ ਬਲਾਊਜ਼ 'ਤੇ, ਅਸੀਂ ਇਹ ਥੋੜ੍ਹੇ ਜਿਹੇ ਕੁੰਡੇ ਪਾ ਕੇ ਦੱਸਦੇ ਹਾਂ। ਅਤੇ ਪਹਿਲਾਂ ਤੁਸੀਂ ਨਾ ਜਿੰਨੇ ਵੀ ਕੁੰਡੇ ਪਾਉਣੇ ਆ ਆਪਦੇ ਕੁੰਡੇ ਪਾ ਲੈਣੇ ਆ, ਅਤੇ 9-9 ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਦੇ ਕੁੰਡੇ ਪੈਣਗੇ। ਫਿਰ ਬਾਰਡਰ ਬਣਾ ਲੈਣਾ, ਫਿਰ ਸਿੱਧੇ ਪਾਸਿਓਂ ਇਹ ਡਿਜ਼ਾਈਨ ਸ਼ੁਰੂ ਹੋਊਗਾ। ਅਤੇ ਪਹਿਲਾ ਕੁੰਡਾ ਅਸੀਂ ਪਹਿਲਾਂ ਇਹ ਬਣਾ ਲਿਆ ਸੀਗਾ, ਅਤੇ ਪਹਿਲਾ ਕੁੰਡਾ ਬਣਾ ਲਓ ਚਾਹੇ ਉਤਾਰ ਲਓ। ਅਤੇ ਹੁਣ ਚਾਰ ਕੁੰਡੇ ਉਲਟੇ ਪਾਉਣੇ ਆ, 3 ਤੇ 4। ਬਹੁਤ ਹੀ ਸੌਖਾ ਡਿਜ਼ਾਈਨ ਆ। ਦੇਖੋ, ਚਾਰ ਕੁੰਡੇ ਉਲਟੇ ਤੇ ਹੁਣ ਇੱਕ ਕੁੰਡਾ ਸਿੱਧਾ। ਸਿੱਧੇ ਪਾਸਿਓਂ ਇਸ ਤਰ੍ਹਾਂ ਨਹੀਂ ਬੁਣਨਾ ਆਪਾਂ, ਇਸ ਤਰ੍ਹਾਂ ਬੁਣਨਾ ਤੇ ਉੱਤੋਂ ਦੀ ਧਾਗਾ ਪਾ ਕੇ ਦੇਖੋ। ਬਾਹਲੀ ਲੰਮੀ ਵੀਡੀਓ ਨਹੀਂ ਅਸੀਂ ਬਣਾਉਣੀ ਗੀ, ਇੱਕ ਇੱਕ ਸਿਲਾਈ ਤੇ ਦੋ ਸਿਲਾਈਆਂ ਦੀ ਬਣਾਉਣੀ, ਇੱਕ ਉਲਟਾ ਦੇਖੋ, ਇੱਕ ਫਿਰ ਸਿੱਧਾ। ਸਿੱਧੇ ਪਾਸਿਓਂ ਨਹੀਂ ਬੁਣਨਾ, ਬੈਕ ਸਾਈਡ ਤੋਂ ਬੁਣ ਕੇ ਉੱਤੋਂ ਦੀ ਧਾਗਾ ਪਾ ਕੇ ਬੁਣਨਾ। ਦੇਖੋ, ਫਿਰ ਇੱਕ ਕੁੰਡਾ ਉਲਟਾ, ਫਿਰ ਬੈਕ ਸਾਈਡ। ਇਸ ਤਰ੍ਹਾਂ ਨਹੀਂ ਬੁਣਨਾ ਤੇ ਇਸ ਤਰ੍ਹਾਂ ਬੁਣਨਾ। ਦੇਖੋ, ਇਹ ਚਾਰ ਕੁੰਡੇ ਉਲਟੇ ਤੇ ਪੰਜ ਕੁੰਡੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਤੇ ਹੁਣ ਚਾਰ ਕੁੰਡੇ ਉਲਟੇ, 2, 3, 4। ਫਿਰ ਉਹੀ ਆਪਾਂ ਰਿਪੀਟ ਕਰਨਾ। ਇਸ ਤਰ੍ਹਾਂ ਨਹੀਂ ਬੁਣਨਾ, ਇਸ ਤਰ੍ਹਾਂ ਬੁਣਨਾ। ਦੇਖੋ, ਉੱਤੋਂ ਦੀ ਇੱਕ ਉਲਟਾ। ਦੇਖੋ, ਬੈਕ ਸਾਈਡ ਤੋਂ ਪਾ ਕੇ ਸਿਲਾਈ, ਐਂ ਨਹੀਂ ਬੁਣਨਾ ਆਪਾਂ ਤਾਂ ਐਂ ਬੁਣਦੇ ਆ, ਇਹਨੂੰ ਐਂ ਬੁਣਨਾ। ਦੇਖੋ, ਉਹ ਕਹਿੰਦੇ ਸੀ ਨਾ ਸੌਖਾ ਜਿਹਾ ਡਿਜ਼ਾਈਨ ਦੱਸੋ ਸਾਨੂੰ, ਅਸੀਂ ਤੁਹਾਨੂੰ ਸੌਖਾ ਜਿਹਾ ਡਿਜ਼ਾਈਨ ਦੱਸਦੇ ਹਾਂ। ਦੇਖੋ, ਤੇ ਹੁਣ ਆਪਾਂ ਚਾਰ ਕੁੰਡੇ ਉਲਟੇ ਪਾਉਣੇ ਆ, ਪਾ ਲੈਂਦੇ ਆ ਤੇ ਫੇਰ ਤੁਹਾਨੂੰ ਅੱਗੇ ਦੱਸਦੇ ਆ। ਇੱਕ ਸਿਲਾਈ ਬਣਾ ਲਈ ਸਿੱਧੇ ਪਾਸਿਓਂ, ਉਲਟੇ ਪਾਸੇ ਦੇਖੋ, ਉਲਟੇ ਪਾਸਿਓਂ ਤੁਸੀਂ ਇਹ ਚਾਰ ਕੁੰਡੇ ਉਲਟੇ ਹੀ ਬੁਣਨੇ ਆ। ਇੱਕ ਆਪਾਂ ਵੱਧ ਰੱਖੇ ਹੋਏ, ਪੰਜ ਕੁੰਡੇ ਇੱਧਰ। ਦੇਖੋ, ਚਾਰ ਕੁੰਡੇ ਤੁਸੀਂ ਉਲਟੇ ਬੁਣਨੇ ਆ। ਇਹ ਚਾਰ ਤਾਂ ਇਹ ਹੈਗੇ ਆ ਤੇ ਆ ਪੰਜ ਡਿਜ਼ਾਈਨ ਵਾਲੇ ਆ। ਜਿਹੜਾ ਆਪਾਂ ਸਿੱਧਾ ਬੁਣਿਆ ਸੀ ਇੱਧਰੋਂ ਉਲਟਾ ਬਣੂਗਾ। ਦੇਖੋ, ਤੇ ਜਿਹੜਾ ਆਪਾਂ ਉਲਟਾ ਬੁਣਿਆ ਸੀ ਉਹ ਉਸੇ ਤਰ੍ਹਾਂ ਹੀ ਬਣੂਗਾ ਬੈਕ ਸਾਈਡ ਤੋਂ, ਤੇ ਉੱਤੋਂ ਦੀ ਧਾਗਾ ਪਾ ਕੇ ਦੇਖੋ, ਇੱਕ ਕੁੰਡਾ ਸਿੱਧਾ ਉਲਟਾ ਤੇ ਇੱਕ ਆ ਸਿੱਧਾ। ਦੇਖੋ, ਦੇਖੋ, ਹੁਣ ਉਹ ਚਾਰ ਕੁੰਡੇ ਆਪਾਂ ਉਲਟੇ ਹੀ ਬੁਣਨੇ ਆ, ਪੰਜ ਕੁੰਡੇ ਆਪਾਂ ਡਿਜ਼ਾਈਨ ਵਾਲੇ, ਦੋ ਸਿੱਧੇ ਬੁਣਨੇ, ਤਿੰਨ ਇਹ ਉਲਟੇ ਬੁਣਨੇ ਆ। ਆਪਾਂ ਉਲਟੇ ਬੁਣੇ ਸੀਗੇ ਤੇ ਆ ਵੀ ਉਲਟੇ ਬੁਣਨੇ, ਅੱਗੇ ਬਣਾ ਲੈਂਦੇ ਹਾਂ, ਫਿਰ ਵੀਡੀਓ ਲੰਮੀ ਹੋ ਜੂ, MB ਵਾਲੀ ਖਾਂਦੀ ਹੈ ਇਹ। ਦੇਖੋ, ਆਪਾਂ ਉਲਟੇ ਪਾਸਿਓਂ ਸਿਲਾਈ ਪਾ ਲਈ, ਤੇ ਜੇ ਆਪਾਂ ਸਾਰੀ ਦੱਸਦੇ ਸਿਲਾਈ ਪਾ ਕੇ ਫਿਰ ਵੀਡੀਓ ਲੰਮੀ ਹੋ ਜਾਂਦੀ ਤੇ ਬਾਹਲੀ MB ਖਾਂਦੀ ਹੈ। ਦੇਖੋ, ਇਹ ਕੁੰਡਾ ਸਿੱਧਾ ਬੁਣ ਲੈਣਾ, ਬੁਣ ਲਓ ਚਾਹੇ ਉਤਾਰ ਲਓ। ਹੁਣ ਧਾਗਾ ਆਪਦੇ ਕੰਨੀ ਕਰਕੇ ਚਾਰ ਕੁੰਡੇ ਉਲਟੇ, 2, 3 ਤੇ 4, ਫਿਰ ਉਸੇ ਤਰ੍ਹਾਂ ਹੀ ਬਣਾਉਣਾ। ਦੇਖੋ, ਐਂ ਹੀ ਰਿਪੀਟ ਕਰਦੇ ਜਾਣਾ, ਬੈਕ ਸਾਈਡ ਤੋਂ ਪਾ ਕੇ ਉੱਤੋਂ ਦੀ, ਫਿਰ ਇੱਕ ਉਲਟਾ। ਜਿਹੜਾ ਉਲਟਾ ਬਣਦਾ ਸਿੱਧੇ ਉਲਟੇ ਪਾਸਿਓਂ ਵੀ ਸਿੱਧਾ ਬਣੂਗਾ। ਇਸੇ ਤਰ੍ਹਾਂ ਹੀ ਜਿਵੇਂ ਆਪਾਂ ਐਂ ਬਣਾਉਂਦੇ ਹਾਂ, ਉਲਟੇ ਪਾਸਿਓਂ ਉਹ ਸਿੱਧਾ ਬਣੂਗਾ। ਦੇਖੋ, ਇੱਕ ਸਿੱਧਾ, ਇਹ ਉਲਟਾ। ਦੇਖੋ, ਗਾਂਹ ਅੱਗੇ ਆਪਾਂ ਸਿਲਾਈ ਬਣਾ ਲੈਂਦੇ ਹਾਂ, ਫਿਰ ਬਾਹਲੀ ਲੰਮੀ ਵੀਡੀਓ ਹੋ ਜਾਊ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣੂਗਾ ਇਹ। ਦੇਖੋ, ਆਪਾਂ ਚਾਰ ਸਲਾਈਆਂ ਪਾ ਲਈਆਂ, ਉਲਟੇ ਪਾਸਿਓਂ ਉਲਟੀ ਸਿਲਾਈ ਪਾ ਲਈ, ਫਿਰ ਵੀਡੀਓ ਲੰਮੀ ਹੋ ਜਾਂਦੀ ਹੈ, ਫਿਰ MB ਵਾਲੀ ਖਾਂਦੀ ਹੈ। ਤੇ ਜੇ ਆਹ ਸਮਝ ਨਾ ਆਵੇ ਵੀ ਕਿਵੇਂ ਬੁਣੇ ਆ ਸਿੱਧੇ ਕੁੰਡੇ, ਤਾਂ ਤੁਸੀਂ ਇਹ ਸਾਡੇ ਚੈਨਲ 'ਤੇ ਜਾ ਕੇ ਤੁਸੀਂ ਵੇਖ ਸਕਦੇ ਹੋ, ਬਾਰਡਰ ਬਣਾਇਆ ਹੋਇਆ, ਉਹ ਦੋ ਦੋ ਕੁੰਡਿਆਂ ਦਾ ਬਣਾਇਆ ਹੋਇਆ। ਬਾਹਲੀ ਲੰਮੀ ਵੀਡੀਓ ਅਸੀਂ ਬਣਾਉਣੀ ਨਹੀਂ। ਤੇ ਇਹ ਸਿੱਧੇ ਪਾਸਿਓਂ ਤਿੰਨ ਕੁੰਡੇ ਸਿੱਧੇ ਬਣੇ ਜਾਣਗੇ ਤੇ ਉਲਟੇ ਪਾਸਿਓਂ ਇਹ ਦੋ ਕੁੰਡੇ ਸਿੱਧੇ ਬਣਨਗੇ। ਦੇਖੋ, ਜਿਹੜੇ ਵਿਚਾਲੇ ਇੱਧਰ ਉਲਟੇ ਬਣੇ ਆ, ਉੱਧਰੋਂ ਸਿੱਧੇ ਬਣਨਗੇ। ਇਸੇ ਤਰ੍ਹਾਂ ਹੀ ਦੇਖੋ, ਨੇੜੇ ਤੋਂ ਕਰਕੇ ਦਿਖਾਉਣੇ ਆ, ਥੋੜ੍ਹਾ ਜਿਹਾ ਦਿਸ ਨਹੀਂ ਰਿਹਾ। ਦੇਖੋ, ਦੋ ਡਿਜ਼ਾਈਨ ਬਣਾਏ ਆ, ਨੌ ਕੁੰਡਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਬਣੂਗਾ, ਇੱਕ ਇੱਕ ਕੁੰਡਾ ਸਿੱਧਾ ਬਣੂਗਾ ਇੱਧਰੋਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਸੀਂ ਛੋਟੀਆਂ ਹੀ ਵੀਡੀਓ ਪਾਵਾਂਗੇ ਜਿੰਨਾ ਚਿਰ ਮੋਬਾਈਲ ਨਹੀਂ ਠੀਕ ਹੁੰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸਾਰੀਆਂ ਵੇਖਿਆ ਕਰੋ। ਤੇ ਕਿਉਂਕਿ ਹੁਣ ਅਸੀਂ ਜੇ ਨਾ ਵੀਡੀਓ ਪਊਗੀ, ਫੇਰ ਵੀ ਤੁਸੀਂ ਇਹ ਨਹੀਂ ਕਹਿਣਾ ਵੀ ਵੀਡੀਓ ਨਹੀਂ ਪਾਈਗੀ, ਤੇ ਵੀਡੀਓ ਅਸੀਂ ਪਾਵਾਂਗੇ, ਛੋਟੀ ਛੋਟੀ ਵੀਡੀਓ ਪਾਵਾਂਗੇ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।